ਸਾਰੇ ਮੇਰੇ ਦੋਸਤਾਂ ਨੂੰ ਪਤਾ ਹੈ ਕਿ ਲੈਵੇ ਇੱਕ ਫਿੰਗਰ ਨਾਲ ਜਿਹੜਾ ਮੈਂ 85 ਕਿਲੋ ਭਾਰ ਚੱਕਦਾ ਆਂ ਜੀ ਤੇ ਪੂਰੇ ਇੰਡੀਆ ਨੇ ਪੂਰੇ ਵਰਲਡ 'ਚ ਮੇਰਾ ਨਾਮ ਹੈਗਾ ਜੀ ਬਿਲਕੁਲ ਇਹ ਮੇਰੀ ਜਿਹੜੀ ਹੌਸਲਾ ਹੈ ਔਰ ਮੇਰੀ ਤਾਕਤ ਹੈਗਾ ਮੇਰੀ ਪਬਲਿਕ ਜਿਹੜੇ ਮੇਰੇ ਭੈਣ ਭਰਾ ਜਿਹੜੇ ਮੇਰੇ ਦੇਖਦੇ ਹੈਗੇ ਇਹਨਾਂ ਕਰਕੇ ਅੱਜ ਮੇਰੇ ਅੰਦਰ ਇੰਨੀ ਕਿ ਜਨੂੰਨ ਆ ਗਿਆ ਕਿ 85 ਕਿਲੋ ਨਹੀਂ ਮੈਂ 130 40 ਕਿਲੋ ਭਾਰ ਚੱਕਣ ਨੂੰ ਹਰ ਵੇਲੇ ਰੈਡੀ ਰਹਿਣਾ ਹੈ ਤੁਸੀਂ ਸ਼ੇਰ ਹੋ ਕੋਈ ਬੱਬਰ ਸ਼ੇਰ ਵੀ ਮਿਲ ਸਕਦਾ ਹੈ ਮੰਨਦੇ ਉਸ ਚੀਜ਼ ਬਿਲਕੁਲ ਜੀ ਬਿਲਕੁਲ ਬਿਲਕੁਲ ਮੈਂ ਕਹਿੰਦਾ ਮੇਰਾ ਮੇਰੇ ਕੋਈ ਦੋਸਤ ਮਿੱਤਰ ਕੋਈ ਵੀ ਜੇ ਮੈਂ ਨਾ ਚੈਲੰਜ ਕਰਨਾ ਚਾਹਣ ਤੇ ਜਦੋਂ ਮਰਜ਼ੀ ਕਰ ਸਕਦਾ ਹੈ ਤੇ ਮੈਂ ਜਿਹੜਾ ਹਰ ਵੇਲੇ ਤਿਆਰੀ ਰਹਿਦਾ ਮੈਂ ਜਿਹੜੇ ਦੋ ਹੀ ਹੱਥਾਂ ਨਾਲ ਤਾਂ ਹਰ ਬੰਦਾ ਵਜਨ ਚੱਕ ਰਿਹਾ ਜੀ ਜੀ ਕੋਈ 50 ਕਿਲੋ ਚੱਕਦੇ ਕੋਈ 100 ਕਿਲੋ ਕੋਈ 150 ਤੇ ਮੈਂ ਕਹਿੰਦਾ ਮੈਂ ਇਹੋ ਜਿਹੀ ਕਿਉਂ ਨਾ ਕੰਮ ਕਰਾਂ ਜਿਹੜਾ ਕੋਈ ਬੰਦਾ ਕਰੇ ਉਹਨੂੰ ਪਤਾ ਲੱਗੇ ਕਿ ਉਹਨਾਂ ਨੇ ਨਾ ਭਾਰ ਚੱਕਿਆ ਜਾਂਦਾ ਹੈਗਾ ਸੋ ਦੇਖ ਸਕਦਾ ਇੱਕ ਫਿੰਗਰ ਨਾਲ ਸਿਰਫ ਇੱਕ ਫਿੰਗਰ ਨਾਲ ਚਾਹੀ ਦੇਖ ਲੋ ਕਿੰਨੀ ਜ਼ਿਆਦਾ ਉਚਾਈ ਤੇ ਰੱਖਿਆ ਹੋਇਆ ਹੈ 10 ਸੈਕਿੰਡ ਪੂਰਾ ਇਹਨਾਂ ਨੇ ਚੱਕ ਕੇ ਰੱਖਿਆ ਹਾਂਜੀ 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 ਇਹ ਹਜੇ ਕੁਝ ਵੀ ਨਹੀਂ ਹੈਗਾ ਜੀ ਜੀ ਤੇ ਮੇਰੀ ਤੇ ਇੱਕੋ ਇਹ ਚੈਲੰਜ ਹੈ ਜੀ 130 ਕਿਲੋ ਤੱਕ ਭਾਰ ਚੱਕੂਗਾ ਜੀ ਇਸ ਗੇਮ ਦਾ ਜਿਹੜਾ ਨਾਮ ਹੈਗਾ ਜੀ 1 ਫਿੰਗਰ ਪਾਵਰ ਲਿਫਟਿੰਗ ਸਤਨਾਮ ਸਿੰਘ ਲੁਧਿਆਣਾ ਜਿਹੜਾ ਅਕੈਡਮੀ ਖੋਲਣ ਲੱਗੇ ਆ ਉਹਦਾ ਸਿਰਫ 20 ਰੁਪਏ ਐਡਮਿਸ਼ਨ ਫੀਸ ਹੋਇਆ ਗੁਰੂ ਜੀ ਔਰ ਜਿਮ ਦੇ ਵਿੱਚ ਕੋਈ ਤੁਹਾਡਾ ਫੀਸ ਨਹੀਂ ਲੱਗਿਆ ਕਰਨਾ ਚਾਹੇ ਤੁਸੀਂ ਹਜ਼ਾਰਾਂ ਹਿਸਾਬ ਨਾਲ ਮੇਰੇ ਜਿਮ 'ਤੇ ਆਜੋ ਕੋਈ ਪੈਸਾ ਨਹੀਂ ਫ੍ਰੀ ਕੋਸਟ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨ ਤਾਂ ਮੈਂ ਹਾਂ ਨਿਹਾਂ ਮਲੀ ਗਾਜਾ ਸੀ ਤੁਹਾਨੂੰ ਇੱਕ ਇਧਰ ਦੇ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਕਿ ਸਿਰਫ ਇੱਕ ਫਿੰਗਰ ਨਾਲ 80 ਤੋਂ ਲੈ ਕੇ 85 ਕੇਜੀ ਜਿਹੜਾ ਕਿਲੋ ਵਜ਼ਨ ਜਿਹੜਾ ਹੈ ਚੱਕ ਲੈਂਦਾ ਹੈ ਨਾਮ ਉਹਨਾਂ ਦਾ ਸਤਨਾਮ ਸਿੰਘ ਹੈ ਸਾਡੇ ਨਾਲ ਮੌਜੂਦ ਨੇ ਗੱਲ ਕਰ ਲੈਣੇ ਆ ਸਾਸਤਰੀਕਰਵਾ ਜੀ ਸਾਨੂੰ ਪਹਿਲੇ ਜੀ ਜਿੰਨੇ ਮੇਰੇ ਦੋਸਤ ਦੇਖ ਰਹੇ ਹੋ ਸਾਰ ਨੂੰ ਸਾਸਤਰੀਕਰਾਲ ਧੰਨਵਾਦ ਜੀ ਕੀ ਹਾਲ ਚਲ ਬਾਬਾ ਜੀ ਵਧੀਆ ਹੀ ਵਧੀਆ ਤੁਸੀਂ ਸੁਣਾਓ ਜੀ ਪਰੇ ਬੱਲਾ ਤੁਸੀਂ 80 ਕਿਲੋ ਵਜ਼ਨ ਸਿਰਫ ਆਪਣੀ ਇੱਕ ਫਿੰਗਰ ਨਾਲ ਚੱਕ ਲੈਨੇ ਹੋ ਸੱਚਾ ਕਿ ਝੂਠ ਹੈ ਇਹ ਤਾਂ ਮੈਂ ਤੁਹਾਨੂੰ ਹੁਣੇ ਕਰਕੇ ਦਿਖਾ ਦਾਂਗਾ ਜੀ ਜੀ ਬਾਕੀ ਮੇਰੇ ਦੋਸਤ ਜਿੰਨੇ ਵੀ ਅੱਜ ਵੀਡੀਓ ਫੇਰ ਦੁਬਾਰਾ ਤੋਂ ਦੇਖਣ ਲੱਗੇ ਆ ਸਾਰੇ ਮੇਰੇ ਦੋਸਤਾਂ ਨੂੰ ਪਤਾ ਹੈ ਕਿ ਲੈਵੇ ਇੱਕ ਫਿੰਗਰ ਨਾਲ ਜਿਹੜਾ ਮੈਂ 85 ਕਿਲੋ ਭਾਰ ਚੱਕਦਾ ਆ ਜੀ ਤੇ ਪੂਰੇ ਇੰਡੀਆ ਨੇ ਪੂਰੇ ਵਰਲਡ 'ਚ ਮੇਰਾ ਨਾਮ ਹੈਗਾ ਜੀ ਬਿਲਕੁਲ ਇਹ ਮੇਰੀ ਜਿਹੜੀ ਹੌਸਲਾ ਔਰ ਮੇਰੀ ਤਾਕਤ ਹੈਗਾ ਮੇਰੀ ਪਬਲਿਕ ਜਿਹੜੇ ਮੇਰੇ ਭੈਣਾਂ ਜਿਹੜੇ ਮੇਰੇ ਦੇਖਦੇ ਹੈਗੇ ਇਹਨਾਂ ਕਰਕੇ ਅੱਜ ਮੇਰੇ ਅੰਦਰ ਇੰਨੀ ਕਿ ਜਨੂੰਨ ਆ ਗਿਆ ਕਿ 85 ਕਿਲੋ ਨਹੀਂ ਮੈਂ 130 40 ਕਿਲੋ ਭਾਰ ਚੱਕਣ ਨੂੰ ਹਰ ਵੇਲੇ ਰੈਡੀ ਰਹਿਣਾ ਹੈ। ਕੀ ਬਾਤ ਹੈ ਕੀ ਬਾਤ ਹੈ ਭਾਜੀ ਓਪਨਲੀ ਚੈਲੰਜ ਕਰ ਰਹੇ ਹੋ ਜੇ ਤੁਸੀਂ ਸ਼ੇਰ ਹੋ ਕੋਈ ਬੱਬਰ ਸ਼ੇਰ ਵੀ ਮਿਲ ਸਕਦਾ ਹੈ ਮੰਨਦੇ ਉਸ ਚੀਜ਼ ਬਿਲਕੁਲ ਜੀ ਬਿਲਕੁਲ ਬਿਲਕੁਲ ਮੈਂ ਕਹਿੰਦਾ ਮੇਰਾ ਮੇਰੇ ਕੋਈ ਦੋਸਤ ਮਿੱਤਰ ਕੋਈ ਵੀ ਜੇ ਮੈਨਾਂ ਚੈਲੰਜ ਕਰਨਾ ਚਾਹਣ ਤੇ ਜਦੋਂ ਮਰਜ਼ੀ ਕਰ ਸਕਦਾ ਹੈ ਤੇ ਮੈਂ ਜਿਹੜਾ ਹਰ ਵੇਲੇ ਤਿਆਰੀ ਰਹਿਣਾ ਮੈਂ। ਕੀ ਬਾਤ ਹੈ ਪੜੀ 100 ਆ ਤੀ ਦੀ ਗੱਲ ਹੋ ਰਹੀ ਹੈ ਸਭ ਤੋਂ ਪਹਿਲਾਂ ਸਟਾਰਟਿੰਗ ਕਿੱਦਾਂ ਕੀਤੀ ਹੈ ਤੇ ਸ਼ੁਰੂਆਤ ਕਿੱਦਾਂ ਹੋਈ ਤੁਸੀਂ ਜੀ ਕਿ 130 ਕਿਲੋ ਵਜਨ ਜਿਹੜਾ ਸਿਰਫ ਇੱਕ ਫਿੰਗਰ ਤੇ ਚੱਕ ਚੱਕ ਲਈ ਆ ਮੈਂ ਮੈਂ ਸਟਾਰਟਿੰਗ ਦੇ ਇੱਦਾਂ ਦੀ ਗੱਲ ਹੈ ਜੀ ਦੇਖੋ ਜਿਹੜੇ ਦੋ ਹੱਥਾਂ ਨਾਲ ਤਾਂ ਹਰ ਬੰਦਾ ਵਜਨ ਚੱਕ ਰਿਹਾ ਜੀ ਜੀ ਕੋਈ 50 ਕਿਲੋ ਚੱਕਦੇ ਕੋਈ 100 ਕਿਲੋ ਕੋਈ 150 ਤੇ ਮੈਂ ਕਹਾਂ ਮੈਂ ਇਹੋ ਜਿਹਾ ਕਿਉਂ ਨਾ ਕੰਮ ਕਰਾਂ ਜੇਰਾ ਕੋਈ ਬੰਦਾ ਕਰੇ ਉਹਨੂੰ ਪਤਾ ਲੱਗੇ ਕਿ ਉਹਨਾਂ ਨੇ ਇੰਨਾ ਭਾਰ ਚੱਕਿਆ ਜਾਂਦਾ ਹੈਗਾ ਤੇ ਇਸ ਕਰਕੇ ਜਿਹੜੀ ਮੇਰੀ ਆਪਣੀ ਪਾਵਰ ਹੈ ਪਾਵਰ ਫੁੱਲ ਕਹਿ ਲਓ ਔਰ ਤੇ ਇਸੇ ਕਰਕੇ ਜਿਹੜਾ ਮੈਂ ਇੱਕ ਉਂਗਲ ਨਾਲ 85 ਕਿਲੋ ਭਾਰ ਚੱਕਦਾ ਆ ਤੇ ਮੈਂ ਕਹਾਂ ਮੈਂ ਆਪਣੇ ਦੇਸ਼ ਵਾਸਤੇ ਕਿਉਂ ਨਾ ਕਰਾਂ ਬਿਲਕੁਲ ਤੇ ਭਾディ ਬਹੁਤ ਜ਼ਿਆਦਾ ਰਿਸਕ ਹੀ ਨਹੀਂ ਹੁੰਦਾ ਵੀ ਹੈਨਾ ਇੱਕ ਫਿੰਗਰ ਨਾਲ ਤੁਸੀਂ weight ਚੱਕ ਰਹੇ ਹੋ ਕਿਤੇ ਨਾ ਕਿਤੇ ਡਰ ਵੀ ਲੱਗਿਆ ਰਹਿੰਦਾ ਹੋਊਗਾ ਬਿਲਕੁਲ ਜੀ ਬਿਲਕੁਲ ਇਹ ਹੈ ਤਾਂ ਰਿਸਕ ਹੀ ਕਮ ਹੈ ਜੀ ਪਰ ਜਦੋਂ ਇੱਕ ਬੰਦੇ ਦੇ ਅੰਦਰ ਜਨੂੰਨ ਆ ਜਾਵੇ ਉਹਦੇ ਵਿੱਚ ਕੋਈ ਉਮਰ ਨਹੀਂ ਦੇਖੀ ਜਾਂਦੀ ਹੈ ਤੇ ਬਸ ਇੱਕ ਮੇਰੇ ਅੰਦਰ ਜਨੂੰਨ ਹੈ ਮੈਮ ਕਿ ਲਾਵੇ ਮੈਂ ਆਪਣੇ ਦੇਸ਼ ਵਾਸਤੇ ਹਰ ਵੇਲੇ ਤਿਆਰ ਰਹਿਣਾ ਸ਼ਾਬਾਸ਼ ਤੇ ਭਾਈ ਹੁਣ ਦੇਸ਼ ਦੀ ਗੱਲ ਹੋ ਰਹੀ ਹੈ ਇੱਕ ਵਾਰ ਜਿਹੜੇ ਤੁਹਾਡੇ ਦੇਸ਼ ਵਾਸੀ ਨੇ ਜਿਹੜੇ ਤੁਹਾਡੇ ਫੈਨ ਨੇ ਤੇ ਸਾਡੀ ਆਡੀਅנס ਆ ਦੇਖ ਰਹੀ ਹੈ ਇੱਕ ਵਾਰ ਚੱਕ ਕੇ ਦਿਖਾ ਦੋਗੇ ਵੀ ਬਿਲਕੁਲ ਜੀ ਬਿਲਕੁਲ ਜਰੂਰ ਜੀ ਜਰੂਰ ਮੇਰੇ ਦੋਸਤ ਸਾਰੇ ਜਿੰਨੇ ਦੇਖ ਰਹੇ ਹੋ ਤੇ ਜਰੂਰ ਮੈਂ ਤੁਹਾਨੂੰ ਚੱਕ ਕੇ ਦਿਖਾਣ ਲੱਗਾ ਜੀ ਲੋ ਭਾਈ ਦੋਸਤ ਤੁਹਾਨੂੰ ਰੋਜ਼ ਨਿਤ ਦਿਨ ਕੋਈ ਨਾ ਕੋਈ ਵੀਡੀਓ ਜਰੂਰ ਮੈਂ ਦਿਖਾਣਾ ਤੇ ਅੱਜ ਫੇਰ ਜਿਹੜੀ ਆ ਸਾਡੀਆਂ ਭੈਣ ਜਿਹੜੀ ਮੈਡਮ ਅੱਜ ਵੀਡੀਓ ਦੇਖ ਕੇ ਜਿਹੜੀ ਆਈ ਹੈ ਕਿ ਇਹਨਾਂ ਨੂੰ ਵੀ ਲੱਗਿਆ ਕਿ ਲੈ ਵੇ ਮੈਂ ਸਤਨਾਮ ਜੀ ਕੋਲ ਜਾ ਕੇ ਇਹ ਸੱਚ ਹੈ ਝੂਠ ਹੈ ਤੇ ਇੱਕ ਵਾਰੀ ਫਿਰ ਇਹਨਾਂ ਨੂੰ ਮੈਂ ਵਜਨ ਚੱਕ ਕੇ ਦਿਖਾਣ ਲੱਗਾ ਜੀ ਜਿਹੜਾ ਇੱਕ ਉਂਗਲ ਨਾਲ ਤੇ ਸਸਰੇ ਕਾਲ ਦੋਸਤ ਮੈਂ ਥੋੜਾ ਚੱਕ ਕੇ ਦਿਖਾਣ ਲੱਗਾ ਜੀ ਇਹਨਾਂ ਨੂੰ ਕਿੰਨਾ weight ਭਜ ਭਲੰਦੇ 85 ਕਿਲੋ ਜੀ 85 ਕਿਲੋ ਪੂਰਾ weight ਹੈ ਤੇ ਹੁਣ ਜਿਹੜੇ ਸਤਨਾਮ ਜੀ ਨੇ ਸਾਨੂੰ ਇੱਕ ਫਿੰਗਰ ਨਾਲ ਜਿਹੜਾ ਇਹ weight ਚੱਕ ਕੇ ਦਿਖਾਨਗੇ ਤੇ ਭਾਜੀ ਤਿਆਰ ਹੋ ਬਿਲਕੁਲ ਜੀ ਬਿਲਕੁਲ ਰੈਡੀ ਆਂ ਜੀ ਅਸੀਂ ਵੀ ਰੈਡੀ ਆਂ ਫਿਰ ਦਿਖਾਓ ਚੱਕ ਠੀਕ ਹੈ ਜੀ ਧੰਨਵਾਦ ਜੀ ਦੇਖੋ ਜੀ ਤੋ ਦੇਖ ਸਕਦੇ ਇੱਕ ਫਿੰਗਰ ਨਾਲ ਸਿਰਫ ਇੱਕ ਫਿੰਗਰ ਨਾਲ ਚਾਈ ਦੇਖ ਲਓ ਕਿੰਨੀ ਜ਼ਿਆਦਾ ਉਚਾਈ ਤੇ ਰੱਖਿਆ ਹੋਇਆ ਹੈ 10 ਸੈਕਿੰਡ ਪੂਰਾ ਇਹਨਾਂ ਨੇ ਚੱਕ ਕੇ ਰੱਖਿਆ ਹਾਂਜੀ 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 ਇਹ ਹਜੇ ਕੁਝ ਵੀ ਨਹੀਂ ਹੈਗਾ ਜੀ ਜੀ ਤੇ ਮੇਰੀ ਤੇ ਇੱਕੋ ਇਹ ਚੈਲੰਜ ਹੈ ਜੀ 130 ਕਿਲੋ ਤੱਕ ਭਾਰ ਚੱਕਾਂਗਾ ਜੀ 130 ਕਿਲੋ ਆਪਣਾ ਜਿਹੜੇ ਦੇਸ਼ ਦਾ ਨਾਮ ਆ ਬਿਲਕੁਲ ਮੈਂ ਤਾਂ ਟੌਪ ਤੇ ਕਰਕੇ ਛੱਡਾਂ ਬਿਲਕੁਲ ਜੀ ਟੌਪ ਤੇ ਕਰਕੇ ਛੱਡੂਗਾ ਜੀ ਜੀ ਮੈਂ ਕਿੰਨੀ ਪੂਰੀ ਇੰਡੀਆ ਦੇ ਵਿੱਚ ਨਹੀਂ ਸਕੋ ਪੂਰੇ ਵਰਡ ਦੇ ਵਿੱਚ ਕੋਈ ਇੱਕ ਫਿੰਗਰ ਨਾਲ ਨਹੀਂ ਇੰਨਾ ਵੇਟ ਚੱਕਦਾ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਤੁਹਾਨੂੰ ਇੰਨਾ ਤੇ ਕਮੈਂਟਸ ਮਿਲਦੇ ਆ ਬਿਲਕੁਲ ਜੀ ਬਿਲਕੁਲ ਬਹੁਤ ਸਾਰਾ ਪਿਆਰ ਮਿਲਿਆ ਜੀ ਇਹਨਾਂ ਦਾ ਜਿਹਨੇ ਮੇਰੇ ਦੋਸਤ ਦੇਖ ਰਹੇ ਨੇ ਲਾਈਕ ਸਬਸਕ੍ਰਾਈਬ ਉਹ ਕਰਦੇ ਮੈਨੂੰ ਪਿਆਰ ਉਹ ਕਰਦੇ ਜੇ ਕਿਸੇ ਵੀ ਸਟੇਟ 'ਚ ਚੱਲ ਜਾਵਾਂ ਜੀ ਤੇ ਲੱਖਾਂ ਹਿਸਾਬ ਨਾਲ ਬੰਦੇ ਮੇਰੇ ਨਾਲ ਜੁੜਿਆ ਹੋਇਆ ਜੀ ਤਾਂ ਲਾਈਕ ਵੀ ਕਰਦੇ ਉਹ ਪਿਆਰ ਵੀ ਕਰਦੇ ਆ ਤੇ ਦੇਖੋ ਜੀ ਇਹ ਤਾਂ ਸਿਰਫ ਮਾਲਕ ਦੇ ਦਿੱਤਾ ਹੋਇਆ ਇੱਕ ਤੋਹਫਾ ਜੀ ਬਿਲਕੁਲ ਤੇ ਕੋਈ ਵੀ ਮੇਰੇ دوست ਜੇ ਤੁਸੀਂ ਚਾਹਦੇ ਹੋ ਮੇਰੇ ਨਾਲ ਜੁੜਨ ਵਾਸਤੇ ਤੇ ਜਰੂਰ ਤੁਸੀਂ ਮੇਰੇ ਨਾਲ ਜੁੜੋ ਤੇ ਜਿਹੜਾ ਬਸ ਆਜੇ ਤੁਸੀਂ ਮੈਂ ਮੇਰੇ ਧੰਨਵਾਦ ਕਰਦਾ ਜੀ ਤੁਸੀਂ ਆਏ ਹੋ ਜੀ ਭਾਜੀ ਕੀ ਕਹਿਣਾ ਚਾਹੋਗੇ ਆਡੀਅנס ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਯੂਥ ਨੂੰ ਜਿਹੜਾ ਕੀ ਮੈਸੇਜ ਦੇਣਾ ਚਾਹੋਗੇ ਅੱਜ ਜਿਹੜੇ ਮੇਰੇ ਭੈਣ ਭਰਾ ਦੇਖ ਰਹੇ ਹੋ ਵੀਡੀਓ ਇਸ ਗੇਮ ਦਾ ਜਿਹੜਾ ਨਾਮ ਹੈਗਾ ਜੀ 1 ਫਿੰਗਰ ਪਾਵਰ ਲਿਫਟਿੰਗ ਸਤਨਾਮ ਸਿੰਘ ਲੁਧਿਆਣਾ ਜਿਹੜਾ ਮੇਰਾ ਇਹ ਇੱਕ ਉਂਗਲ ਵਾਲਾ ਹੈਗਾ ਜੀ ਇਸ ਬਹੁਤ ਜਲਦ ਤੁਹਾਨੂੰ ਮੈਂ ਦਿਖਾਉਂਗਾ ਜੀ ਜਿਹੜਾ ਅਕੈਡਮੀ ਖੋਲਣ ਲੱਗੇ ਆ ਉਹਦਾ ਸਿਰਫ 20 ਰੁਪਏ ਐਡਮਿਸ਼ਨ ਫੀਸ ਹੋਇਆ ਗੁਰੂ ਜੀ ਔਰ ਜਿਮ ਦੇ ਵਿੱਚ ਕੋਈ ਤੁਹਾਡਾ ਫੀਸ ਨਹੀਂ ਲੱਗਿਆ ਕਰਨਾ ਚਾਹੇ ਤੁਸੀਂ ਹਜ਼ਾਰਾਂ ਹਿਸਾਬ ਨਾਲ ਮੇਰੇ ਜਿਮ 'ਤੇ ਆਜੋ ਕੋਈ ਪੈਸਾ ਨਹੀਂ ਫ੍ਰੀ ਕੋਸਟ ਔਰ ਜਿਸ ਮੇਰੇ ਭੈਣ ਭਰਾ ਨੂੰ ਨਹੀਂ ਪਤਾ ਲੱਗਦਾ ਉਸ ਬੰਦੇ ਨੂੰ ਉਸ ਭੈਣਾਂ ਨੂੰ ਮੈਂ ਜ਼ਰੂਰ ਗਾਈਡ ਕਰਾਂਗਾ ਸਿਖਾਵਾਂਗਾ ਵੀ ਔਰ ਅੱਗੇ ਵੀ ਵਧ ਕੇ ਜੇ ਮੈਂ ਕਹਿੰਦਾ ਮੇਰਾ ਦੋਸਤ ਮੇਰਾ ਭੈਣ ਭਰਾ ਕੋਈ ਵੀ ਮੇਨ ਨਾਲ ਵੀ ਵਜਨ ਵਧਾ ਜਿਆਦਾ ਚੱਕਦਾ ਹੈ ਤੇ ਉਸ ਬੰਦੇ ਨੂੰ ਮੈਂ ਗਾਈਡ ਵੀ ਕਰੂੰਗਾ ਔਰ ਅੱਗੇ-ਤੱਕੇ ਲੈ ਕੇ ਜਾਊਂਗਾ ਜਿਵੇਂ ਮੈਂ ਅੱਜ ਪੂਰੇ ਵਰਲਡ 'ਚ ਮੇਰਾ ਨਾਮ ਹੋ ਗਿਆ ਹੈ ਇਹ ਮੈਂ ਇੱਕ ਮੈਂ ਕਹਿੰਦਾ ਮੇਰਾ ਦੋਸਤ ਮੇਰੀਆਂ ਭੈਣਾਂ ਕੋਈ ਵੀ ਚੱਕ ਕੇ ਦਿਖਾਣਾ ਤੇ ਮੈਂ ਆਪਣੇ ਚੈਨਲ 'ਚ ਉਹਨਾਂ ਨੂੰ ਐਡ ਕਰੂੰਗਾ ਔਰ ਅੱਗੇ ਤੱਕੇ ਲੈ ਕੇ ਜਾਊਂਗਾ ਜਿਹੜਾ ਨੈਸ਼ਨਲ ਵਿੱਚ ਜਦੋਂ ਬੰਦੇ ਪੂਰੇ ਇੰਡੀਆ ਦਾ ਬੰਦਾ ਆਊਗਾ ਜੀ ਉਹਦੇ ਵਿੱਚ ਜਿਹੜਾ ਬੰਦਾ ਸਭ ਤੋਂ ਵੱਧ ਵਜਨ ਚੱਕੂਗਾ ਜੀ ਉਹਨਾਂ ਵੀ ਨਾਲ ਲੈ ਕੇ ਜੀ ਅੱਗੇ ਤੱਕ ਮੈਂ ਲੈ ਜਾਊਂਗਾ ਜੀ ਸੋ ਅਸੀਂ ਗੱਲ ਕਰ ਲਈਏ ਜੇ ਗੱਲ ਕੀਤੀ ਜਾਵੇ ਕਿ ਨਾਲ ਨੈਸ਼ਨਲ ਹੀ ਨਹੀਂ ਸਗੋ ਇੰਟਰਨੈਸ਼ਨਲ ਵੀ ਇਹਨਾਂ ਨੂੰ ਜਾਣਦਾ ਹੈ ਤੇ ਜੇ ਤੁਸੀਂ ਵੀ ਇਹਨਾਂ ਦੇ ਵੀਡੀਓ ਜਿਹੜੀ ਇਹ ਦੇਖੀ ਹੋਈ ਹੈ ਜੇ ਤੁਸੀਂ ਵੀ ਇੱਕ ਫਿੰਗਰ ਨਾਲ ਕਿੰਨਾ ਕ ਵੇਟ ਜਿਹੜਾ ਚੱਕ ਸਕਦੇ ਹੋ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਦ ਸਿਟੀ ਹੈਡਲਾਈਨ ਮੈਂ ਨੇ ਹਮਲਿਕ ਕੈਮਰਾ ਪਰਸਨ ਵਿਸ਼ੂ ਨਾਲ